ਵਿੱਚੋਂ ਚੂਲਾ ਲੈ ਕੇ ਆਪਣੀ ਆਤਮਾ ਨੂੰ ਤ੍ਰਿਪਤ ਕਰਦੀਆਂ ਆ ਰਹੀਆਂ ਨੇ। ਪਿਛਲੇ ਦਹਾਕਿਆਂ ਤੋਂ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਇਸ ਪਵਿੱਤਰ ਵੇਈਂ ਦੀ ਕਾਰ ਸੇਵਾ ਕਰਦੇ ਆ ਰਹੇ ਨੇ। ਸੰਤ ਸੀਚੇਵਾਲ ਜੀ ਸੰਗਤਾਂ ਨੂੰ ਨਾਲ ਲੈ ਕੇ ਹਰ ਸਾਲ ਹੀ ਇਸ ਬੂਟੀ ਨੂੰ ਕੱਢਦੇ ਆ ਰਹੇ ਨੇ। ਇਹ ਬੂਟੀ ਬਰਸਾਤਾਂ ਵਿੱਚ ਹੜ੍ਹ ਦਾ ਕਾਰਨ ਵੀ ਬਣ ਜਾਂਦੀ ਹੈ। ਕਾਰ ਸੇਵਾ ਨੇ ਪੰਜਾਬ ਕਹਿੰਦੇ ਹਨ ਕਿ ਕੋਈ ਵੀ ਵੱਡਾ ਕੰਮ ਕਰਨ ਤੋਂ ਪਹਿਲਾਂ ਉਸ ਦਾ ਅਭਿਆਸ ਕਰਨਾ ਜ਼ਰੂਰੀ ਹੁੰਦਾ ਹੈ। ਸੰਤ ਸੀਚੇਵਾਲ ਜੀ ਨੇ ਪਵਿੱਤਰ ਕਾਲੀ ਵੇਈਂ ਦੀ ਇਤਿਹਾਸਕ ਕਾਰ ਸੇਵਾ ਸ਼ੁਰੂ ਕਰਨ ਤੋਂ ਦਸ ਸਾਲ ਪਹਿਲਾਂ ਹੀ ਦੋਨਾਂ ਇਲਾਕੇ ਦੇ ਟਿੱਬਿਆਂ ਨੂੰ ਢਾਹ ਕੇ ਰਸਤੇ ਬਣਾਉਣ ਦਾ ਕਾਰਜ ਕੀਤਾ। ਟਿੱਬੇ ਢਾਹ ਕੇ ਤਿਆਰ ਕੀਤੇ ਰਸਤਿਆਂ ਦਾ ਕਾਰਜ ਪਵਿੱਤਰ ਕਾਲੀ ਵੇਈਂ ਦੀ ਕਾਰ ਸੇਵਾ ਲਈ ਇੱਕ ਤਰ੍ਹਾਂ ਦਾ ਵੇਈਂ 'ਚ ਅੰਤਾਂ ਦੀ ਬੂਟੀ ਹੋਣ ਕਾਰਨ ਇਹ ਕਾਰਜ ਇੱਕ ਵੱਡੀ ਚੁਣੌਤੀ ਬਣਿਆ ਹੋਇਆ ਸੀ। ਵੇਈਂ 'ਚੋਂ ਬੂਟੀ ਕੱਢਣ ਲਈ ਬਾਬਾ ਜੀ ਨੇ ਆਪਣੀ ਸਾਰੀ ਤਾਕਤ ਝੋਕ ਦਿੱਤੀ। ਸੰਤ ਬਲਬੀਰ ਸਿੰਘ ਸੀਚੇਵਾਲ ਜੀ ਵੱਲੋਂ ਪਵਿੱਤਰ ਕਾਲੀ ਵੇਈਂ ਦੀ ਸ਼ੁਰੂ ਕੀਤੀ ਕਾਰ ਸੇਵਾ 'ਚ ਸੰਗਤਾਂ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ ਰਹੀਆਂ। ਬਾਬਾ ਜੀ ਆਪ ਬਾਬੇ ਨਾਨਕ ਦੀ ਇਸ ਵੇਈਂ ਵਿੱਚੋਂ ਘੰਟਿਆਂ ਬੱਧੀ ਸਮਾਂ ਲਾ ਕੇ ਬੂਟੀ ਕੱਢਣ ਵਿੱਚ ਲੱਗੇ ਰਹਿੰਦੇ। ਵੇਈਂ ਨੂੰ ਸੁੰਦਰ ਬਣਾਉਣ ਲਈ ਇਸ ਦੇ ਕਿਨਾਰਿਆਂ ਤੇ ਪੱਥਰ ਲਾਉਣ ਦਾ ਕੰਮ ਸ਼ੁਰੂ ਕੀਤਾ ਗਿਆ। ਸੁਲਤਾਨਪੁਰ ਲੋਧੀ ਵਿੱਚ ਇਹ ਕਾਰ ਸੇਵਾ ਕਈ ਸਾਲ ਚੱਲਦੀ ਰਹੀ।
ਵੇਈਂ ਸਾਫ ਸਵੱਛ ਸਾਰੀ ਜੀਤ ਕਰਕੇ, ਵੇਈਂ ਸਾਫ ਸਵੱਛ ਸਾਰੀ ਜੀਤ ਕਰਕੇ, ਘਾਟ ਪੱਥਰਾਂ ਨਾਲ ਚਿਣਾਉਣ ਲੱਗੇ, ਘਾਟ ਪੱਥਰਾਂ ਨਾਲ ਚਿਣਾਉਣ ਲੱਗੇ। ਅਰਧੀ ਗੋਲ ਤਿਕੋਣ ਦੀ ਸ਼ਕਲ ਦੇ ਕੇ, ਸ਼ਕਲ ਦੇ ਕੇ, ਸ਼ਕਲ ਦੇ।
ਸੰਗਤਾਂ ਵੀ ਸੇਵਾ ਵਿੱਚ ਲੱਗੀਆਂ ਰਹਿੰਦੀਆਂ। ਵੇਈਂ ਚੋਂ ਟਰੈਕਟਰਾਂ ਨਾਲ ਮਿੱਟੀ ਬਾਹਰ ਕੱਢੀ ਜਾਣ ਲੱਗੀ। ਬਾਬਾ ਜੀ ਕਈ ਕਈ ਘੰਟੇ ਆਪ ਟਰੈਕਟਰ ਚਲਾਉਂਦੇ ਸਨ। ਵੇਈਂ ਦੇ ਕੰਢਿਆਂ ਨੂੰ ਮਿੱਟੀ ਪਾ ਕੇ ਮਜ਼ਬੂਤ ਕੀਤਾ ਗਿਆ। ਸੁਲਤਾਨਪੁਰ ਵਿੱਚ ਵੇਈਂ ਦੀ ਕਾਰ ਸੇਵਾ ਵਿੱਚ ਸਫਲਤਾ ਮਿਲਣ ਦੇ ਤਿੰਨ ਸਾਲ ਬਾਅਦ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਵੇਈਂ ਦੀ ਸੇਵਾ ਸ਼ੁਰੂ ਕੀਤੀ ਗਈ। ਵੇਈਂ ਦੀ ਨਿਰੰਤਰ ਚੱਲੀ ਕਾਰ ਸੇਵਾ ਨੇ ਇਲਾਕੇ ਦੀ ਤਸਵੀਰ
ਆਵੋ ਰਲ ਕੇ ਆਵਾਜ਼ ਉਠਾਈਏ, ਗੰਦੇ ਨੀ ਪਾਣੀ ਪੈਣ ਦੇਣੇ।
ਗੰਦੇ ਨੀ ਪਾਣੀ ਪੈਣ ਦੇਣੇ, ਗੰਦੇ ਨੀ ਪਾਣੀ ਪੈਣ ਦੇਣੇ, ਗੰਦੇ ਨੀ ਪਾਣੀ ਪੈਣ ਦੇਣੇ, ਗੰਦੇ ਨੀ ਪਾਣੀ ਪੈਣ ਦੇਣੇ। ਜਗ ਸਾਰੇ ਜਾਗਰੂਕਤਾ ਲਿਆਈਏ, ਗੰਦੇ ਨੀ ਪਾਣੀ ਪੈਣ ਦੇਣੇ।
ਸੰਤ ਸੀਚੇਵਾਲ ਨੇ ਪਿੰਡਾਂ ਵਿੱਚ ਸੀਵਰੇਜ ਪਾ ਕੇ ਦਰਜਨਾਂ ਪਿੰਡਾਂ ਦੇ ਲੋਕਾਂ ਨੂੰ ਗੰਦਗੀ ਦੇ ਨਰਕ ਚੋਂ ਕੱਢਿਆ ਹੈ। ਸੰਤ ਸੀਚੇਵਾਲ ਜੀ ਦੀ ਅਗਵਾਈ ਹੇਠ ਮਾਲਵੇ ਦੇ ਪਿੰਡ ਚੱਕਰ ਵਿਚਲੇ ਤਿੰਨ ਛੱਪੜਾਂ ਦੇ ਗੰਦੇ ਪਾਣੀਆਂ ਦੀ ਨਿਕਾਸੀ ਕਰਵਾਈ ਗਈ। ਸੰਤ ਸੀਚੇਵਾਲ ਨੇ ਅਜਿਹਾ ਕਈ ਪਿੰਡਾਂ ਵਿੱਚ ਕੀਤਾ ਹੈ। ਪਿੰਡਾਂ ਵਿੱਚ ਸੀਵਰੇਜ ਪਾਉਣ ਲਈ ਕੋਟਲਾ ਹੀਰਾਂ ਵਿੱਚ ਪਾਈਪ ਬਣਾਉਣ ਵਾਲੀ ਫੈਕਟਰੀ ਲਾਈ ਗਈ ਤਾਂ ਜੋ ਪਿੰਡ ਦੇ ਲੋਕਾਂ ਨੂੰ ਗੁਣਵੱਤਾ ਵਾਲੇ ਪਾਈਪ ਮਿਲ ਸਕਣ। ਖੇਡਾਂ ਪ੍ਰਤੀ ਵੀ ਸੰਤ ਸੀਚੇਵਾਲ ਜੀ ਦੀ ਖਾਸ ਰੁਚੀ ਰਹਿੰਦੀ ਹੈ। ਸੀਚੇਵਾਲ ਜ਼ਿਲ੍ਹੇ ਦਾ ਪਹਿਲਾ ਪਿੰਡ ਹੈ ਜਿੱਥੇ ਹਾਕੀ ਖਿਡਾਰੀ ਐਸਟ੍ਰੋਟਰਫ ਤੇ ਖੇਡਦੇ ਹਨ। ਹਾਕੀ ਦੇ ਕੱਚੇ ਮੈਦਾਨ ਨੂੰ ਐਸਟ੍ਰੋਟਰਫ ਵਿੱਚ ਬਦਲੇ ਜਾਣ ਪਿੱਛੇ ਸੰਤ ਸੀਚੇਵਾਲ ਜੀ ਦਾ ਇਹੋ ਮੰਤਵ ਸੀ ਕਿ ਖਿਡਾਰੀਆਂ ਨੂੰ ਸ਼ੁਰੂ ਤੋਂ ਹੀ ਕੌਮਾਂਤਰੀ ਪੱਧਰ ਦੀਆਂ ਸਹੂਲਤਾਂ ਦਿੱਤੀਆਂ ਜਾਣ। ਬਾਬਾ ਜੀ ਨੇ ਕੁਸ਼ਤੀਆਂ ਕਰਵਾਉਣ ਲਈ ਸੀਚੇਵਾਲ ਵਿੱਚ ਅਖਾੜੇ ਦੀ ਸਥਾਪਨਾ ਕੀਤੀ ਹੈ, ਜਿੱਥੇ ਛੋਟੇ ਬੱਚੇ ਅੰਤਰਰਾਸ਼ਟਰੀ ਸੰਤ ਸੀਚੇਵਾਲ ਇਹਨਾਂ ਬੂਟਿਆਂ ਨੂੰ ਬੱਚਿਆਂ ਨਾਲੋਂ ਵੀ ਵੱਧ ਤਰਜੀਹ ਦੇ ਕੇ ਇਹਨਾਂ ਦੀ ਸੇਵਾ ਸੰਭਾਲ ਕਰਦੇ ਨੇ। ਰਸਤਿਆਂ ਤੇ ਲਗਾਏ ਬੂਟੇ ਤੇ ਕਈਆਂ ਨੂੰ ਰੋਜ਼ਗਾਰ ਮਿਲਿਆ ਹੋਇਆ ਹੈ। ਸੰਤ ਬਲਬੀਰ ਸਿੰਘ ਸੀਚੇਵਾਲ ਜੀ ਇੱਕ ਸ਼ਖਸੀਅਤ ਨਾ ਹੋ ਕੇ ਸਗੋਂ ਇੱਕ ਬਹੁਤ ਵੱਡੀ ਸੰਸਥਾ ਦੇ ਰੂਪ ਵਿੱਚ ਸਥਾਪਿਤ ਹੋਏ ਨੇ। ਪੰਜਾਬੀ ਭਾਈਚਾਰੇ ਲਈ ਪਹਿਲਾ ਪੰਜਾਬੀ ਸਕੂਲ ਸ਼ੁਰੂ ਕੀਤਾ ਗਿਆ। ਉਹ ਸਰਬੱਤ ਦੇ ਭਲੇ ਲਈ ਕੀਤੇ ਜਾ ਰਹੇ ਕਾਰਜਾਂ ਵਿੱਚ ਸੰਤ ਬਲਬੀਰ ਸਿੰਘ ਜੀ ਸੀਚੇਵਾਲ ਜੀ ਦੇ ਪੈਂਡਿਆਂ ਦੇ ਪਾਂਧੀ ਬਣੀਏ। ਉਹਨਾਂ ਦਾ ਹਰ ਕਾਰਜ ਵਿੱਚ ਸਹਿਯੋਗ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ।
ਵਾਤਾਵਰਣ ਦੇ ਕਾਰਜਾਂ ਨੂੰ ਨਿਰੰਤਰ ਚੱਲਦੇ ਰੱਖਣਾ, ਨਸ਼ਿਆਂ ਤੋਂ ਬੱਚਿਆਂ ਨੂੰ ਦੂਰ ਰੱਖਣ ਲਈ ਪਿੰਡਾਂ ਵਿੱਚ ਆਧੁਨਿਕ ਜਿਮ ਆਦਿ ਦਾ ਪ੍ਰਬੰਧ ਕਰਨਾ, ਖੇਡ ਮੇਲੇ ਲਗਾਤਾਰ ਕਰਵਾਉਣੇ ਤੇ ਖਿਡਾਰੀਆਂ ਨੂੰ ਕੌਮਾਂਤਰੀ ਪੱਧਰ ਦੀਆਂ ਸਹੂਲਤਾਂ ਦਿਵਾਉਣੀਆਂ, ਪਿੰਡਾਂ ਦੀ ਸਫਾਈ ਲਈ ਤੇ ਖਾਸ ਕਰਕੇ ਗੰਦੇ ਪਾਣੀਆਂ ਦੇ ਨਿਕਾਸ ਲਈ ਸੀਵਰੇਜ ਪਾਉਣ ਲਈ ਲੋਕਾਂ ਨੂੰ ਉਤਸ਼ਾਹਿਤ ਕਰਨ ਸਮੇਤ ਹੋਰ ਭਲਾਈ ਦੇ ਕੰਮ ਕਰਨੇ ਸ਼ਾਮਲ ਹਨ।